Waheguru Waheguru Waheguru
ਨਾਉ ਕੇਤੇ ਵਾਵਣ ਹਾਰੇ ਕੇਤੇ ਰਾਗ ਪ੍ਰੀਤ ਚੌਪਈਆ ਨਾਉ ਕੇਤੇ ਗਾਵਣ ਹਾਰੇ।
Waheguru Waheguru Waheguru. Waheguru Waheguru Waheguru. Waheguru Waheguru Waheguru.
ਚਲਿਏ ਸੰਗਤੋ ਜੀ, ਤਿਆਰ ਹੋ? ਦੇਖ ਲਓ, ਇਹਨੂੰ ਠੰਡ ਲੱਗਣ ਲੱਗ ਗਈ, ਇਹਨੇ ਅੱਧੀ ਬਾਜੂ ਟੀ-ਸ਼ਰਟ ਪਾਈ ਹੈ, ਅਸੀਂ ਦੋਨਾਂ ਨੇ ਪੂਰੀ ਤੇ ਪਾਈ ਹੈ। ਸਾਨੂੰ ਤਾਂ ਨਹੀਂ ਲੱਗ ਰਹੀ ਹੈਗੀ। ਠੀਕ ਹੈ, ਵੈਸੇ ਥੋੜੀ ਬਹੁਤੀ ਠੰਡ ਹੈਗੀ ਹੈ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਸਭ ਦਾ Vlog 'ਚ। ਇਹ ਦੂਸਰਾ ਪਾਰਟ ਆ ਰਿਹਾ। ਅੱਜ ਆਪਾਂ ਜਾ ਰਹੇ Govindghat ਤੋਂ Govinddham ਤੱਕ ਦੇ। ਅੱਜ ਦੇ Vlog ਤੁਹਾਨੂੰ ਸਾਰਾ ਕੁਝ ਇਹ ਮਿਲੂਗਾ, ਰਾਸਤੇ 'ਚ ਕੌਣ ਕਿੰਨਾ ਕੁ ਥੱਕਦਾ ਹੈ, ਸਾਰਾ ਕੁਝ ਦੇਖਣ ਨੂੰ ਮਿਲੂਗਾ। ਠੀਕ ਹੈ ਜੀ, ਤੇ ਵੈਸੇ ਆਰਾਮ ਨਾਲ ਜਾਵਾਂਗੇ, ਕਾਹਲੀ ਨਹੀਂ ਕਰਨੀ ਹੈਗੀ। ਤਿਆਰ ਅਸੀਂ 3 ਵਜੇ ਦੇ ਹੋਏ ਪਏ ਆ, ਸਵੇਰ ਦੇ ਜਲਦੀ ਉੱਠ ਗਏ, ਰਾਤੀ 2 ਵਜੇ ਕੋਈ ਸੋ ਜਲਦੀ ਗਏ, ਸਵੇਰੇ ਰਾਤੀ 6 ਵਜੇ ਸ਼ਾਮ ਸੋ ਗਏ ਸ਼ਾਮ ਨੂੰ। ਪਰ ਸਾਨੂੰ ਕਠੜੀ ਘਰ ਹੋਏ ਬਹੁਤ ਜ਼ਿਆਦਾ ਟਾਈਮ ਲੱਗਾ, ਤੁਸੀਂ ਦੇਖਿਆ ਹੋਣੀ ਕਲਿੱਪ, ਉੱਥੇ ਕਿੰਨੀ ਲੰਬੀ ਲਾਈਨ ਸੀਗੀ, ਥੱਕ ਗਏ। ਹਾਂ, 2 ਘੰਟੇ ਘੱਟੋ ਘੱਟ ਬੈਗ ਜਮ੍ਹਾਂ ਕਰਾਉਣ ਤੇ ਲੱਗ ਗਏ। ਸੰਗਤ ਬਹੁਤ ਆਈ ਹੋਈ ਆ, ਆਹ ਦੇਖ ਲਓ ਵਾਹੀਕਲ ਕਿੰਨੇ ਖੜੇ ਨੇ। ਚਲੋ ਕੋਈ ਨਹੀਂ, ਆਰਾਮ ਨਾਲ ਜਾਣਾ ਚਾਹੀਦਾ ਬਈ, ਜਦੋਂ ਯਾਤਰਾ ਤੇ ਆਉਂਦੇ ਨੇ ਕਦੇ ਕਾਹਲੀ ਨਾ ਕਰੇ ਬੰਦਾ, ਹਨਾ ਜੀ?
ਆਰਾਮ ਨਾਲ ਜਾਓ, ਸਾਹ ਨਹੀਂ ਚੜੇਗਾ ਫਿਰ।
ਆਰਾਮ ਨਾਲ ਜਾਇਓ।
ਪਾਣੀ ਦਾ ਘੁੱਟ ਘੁੱਟ ਪੀ ਜਾਓ ਰਸਤੇ
ਯੈਸ, ਚਲੋ ਅੱਗੇ ਮਿਲਦੇ ਆਂ।
ਗਿੱਲਾ ਲੈ ਕੇ ਆਏ ਹੋ।
ਉਰੋਂ ਦੀ ਆਪਾਂ ਹੁਣ ਆਹ ਪੁੱਲ ਕ੍ਰੋਸ ਕਰਕੇ, ਜਿਹੜਾ ਤੁਸੀਂ ਦੇਖ ਰਹੇ ਹੋ, ਆਹ ਪੁੱਲ ਕ੍ਰੋਸ ਕਰਕੇ ਉਹ ਉੱਥੇ ਤੱਕ ਜਾਣਾ, ਉੱਪਰ ਤੱਕ। ਉੱਥੋਂ ਕਹਿੰਦੇ 4 ਕਿਲੋਮੀਟਰ ਗੱਡੀਆਂ ਜਾਣਗੀਆਂ। ਪਿਛਲੀ ਵਾਰੀ ਵੀ ਅਸੀਂ ਗੱਡੀਆਂ ਤੇ ਗਏ ਸੀਗੇ, ਉਹ ਪੰਜਾਹ ਪੰਜਾਹ ਰੁਪਏ ਲੈਂਦੇ ਨੇ ਗੱਡੀਆਂ ਵਾਲੇ। ਉਸ ਤੋਂ ਬਾਅਦ ਗੱਡੀ ਤੋਂ ਫਿਰ 12 ਕਿਲੋਮੀਟਰ ਤੁਰ ਕੇ। ਹਾਂਜੀ, ਕੀ ਆ ਗਿਆ? ਟੋਫੀਆਂ। ਉਹ ਅੱਗੇ ਬੈਠੇ ਹੁੰਦੇ ਨੇ, ਲੈ ਲਾਂਗੇ। ਉੱਥੇ ਉੱਥੇ ਬੈਠਾ ਹੁੰਦਾ ਬੰਦਾ, ਇਹਦੇ ਕੋਲ ਕਿਹੜਾ ਹੋਣੀ ਹੈ? ਉਹ ਫੇਰ ਪਤਾ ਕਿੰਨੀ ਦੂਰ ਜਾਣਾ ਪਏਗਾ ਵੀਰੇ। ਉਹ ਗੱਡੀ ਕੋਲੇ ਮਿਲ ਜਾਂਦੀ ਹੈ ਉੱਥੇ।
ਯਾਰ ਦੇਖੀ ਜਾਊਗੀ।
ਅੱਜ ਤੇਰੇ ਕੋਲ ਹੈ ਨਹੀਂ ਬੈਗ 'ਚ?
ਹੈਗੀਆਂ ਨੇ, ਕਿਹਾ ਮੈਂ 15 16 ਤਾਂ ਹੈਗੀਆਂ।
ਪਤਾ ਕਿੱਥੋਂ ਮਿਲਦੀਆਂ ਹੁੰਦੀਆਂ ਨੇ? ਆਹ ਪੁੱਲਾਂ ਜੇ ਛੱਡਣਗੇ ਨਾ ਆਪਾਂ ਨੂੰ, ਪੁੱਲਾਂ ਵਾਲਾ ਆਊਗਾ, ਉੱਥੇ ਬੈਠਾ ਹੁੰਦਾ, ਸੱਚੀ ਕਹਿ ਰਿਹਾ।
ਆਇਆ ਆਇਆ।
ਉਹ ਤੇਰੀ ਦੁਕਾਨਾਂ ਹੁੰਦੀਆਂ ਨੇ।
ਰੇਨਕੋਟ ਵੀ ਉੱਥੋਂ ਲੈ ਲਾਂਗੇ ਆਪਾਂ।
ਰੇਨਕੋਟ ਦਾ ਟੈਨਸ਼ਨ ਆ, ਰੇਨਕੋਟ ਤੋਂ ਗੁਰਦੁਆਰੇ ਤੋਂ ਵੀ ਲੈ ਲਾਂਗੇ ਆਪਾਂ।
ਪੁਲਨਾ ਸ਼ਹਿਰ ਪਹੁੰਚ ਚੁੱਕੇ ਆ ਉਹ ਉੱਥੇ ਤੁਹਾਨੂੰ ਕਲਿੱਪ ਦਿਖਾਈ ਸੀ ਗੱਡੀ ਵਾਲੀ। ਉੱਥੋਂ ਗੱਡੀ ਤੱਕ ਆਏ ਸੀ, ਬਾਕੀ ਗੱਡੀ 'ਚ ਉਤਰ ਕੇ ਹੁਣ ਪੈਦਲ ਹੋ ਗਿਆ ਰਸਤਾ।
ਪਤਾ ਕੀ ਆਪਣੇ ਵਰਗਾ ਆਪਣਾ ਕੰਮ ਹੁੰਦਾ ਬੈਠ ਸਾਰੀ ਦਿਹਾੜੀ ਬੈਠੇ ਰਹਿੰਦੇ ਆ।
ਆ ਅੱਗੇ ਸਾਰੀ ਸੰਗਤ ਜਾ ਰਹੀ ਹੈ। ਕਿਵੇਂ?
ਜਿਵੇਂ ਮੈਂ ਆਪਣਾ ਕੰਮ ਬੈਠਣ ਦਾ ਸਾਰੀ ਦਿਹਾੜੀ ਬੈਠੇ ਰਹਿੰਦੇ ਆ।
ਥੱਕ ਗਿਆ? ਸਾਹ ਚੜ੍ਹ ਰਿਹਾ?
ਨਹੀਂ ਨਹੀਂ ਉਹ ਕਹਿ ਰਿਹਾ ਕਿ ਜਿਵੇਂ ਜਿਹੜਾ ਬੰਦਾ ਤੁਰਦਾ ਫਿਰਦਾ ਰਹਿੰਦਾ ਹਨਾ ਉਹਨੂੰ ਇੰਨਾ ਔਖਾ ਨਹੀਂ ਲੱਗਦਾ।
ਹਾਂ। ਮੇਰਾ ਮੇਰਾ ਕੰਮ ਤਾਂ ਤੁਰਨ ਫਿਰਨ ਵਾਲਾ, ਮੈਂ ਸਾਰਾ ਦਿਨ ਬਾਹਰ ਹੀ ਰਹਿਣਾ ਠੀਕ ਹੈ। ਦੱਸਿਆ ਨਹੀਂ ਹੋਇਆ, ਮੈਂ Vlog 'ਚ ਆਉਣ ਟਾਈਮ ਪਤਾ ਲੱਗ ਜੂ ਕੀ ਕੰਮ ਕਰਦਾ। ਇਹ ਬੰਦੇ, ਆਹ ਬੰਦਾ ਸਾਰਾ ਦਿਨ ਏਸੀ 'ਚ ਬੈਠਾ ਰਹਿੰਦਾ, ਤਾਂ ਇਹਨੂੰ ਥੋੜੀ ਗਰਮੀ ਲੱਗ ਰਹੀ ਹੈ। ਉਹ ਵੀ ਚੱਲ ਬਾਹਰ ਵੀ ਰਹਿੰਦਾ, ਅੰਦਰ ਵੀ ਰਹਿੰਦਾ, ਦੋਨੇ ਪਾਸੇ ਹੀ ਰਹਿੰਦਾ।
ਮੈਂ ਤੁਰਦਾ ਫਿਰਦਾ ਰਹਿੰਦਾ।
ਉਹ ਵੀ ਤੁਰਦਾ ਫਿਰਦਾ ਰਹਿੰਦਾ, ਮੈਂ ਵੀ। ਮੇਰਾ ਕੰਮ ਹੀ ਇਹੋ ਜਿਹਾ, ਮੈਂ ਸਾਰਾ ਦਿਨ ਲਿਬੜਿਆ ਤਿਬੜਿਆ ਹੀ ਰਹਿਣਾ।
ਮੈਂ ਰਨਿੰਗ ਵੀ ਕਰਦਾ।
ਰਨਿੰਗ ਵੀ ਕਰਦਾ, ਚੱਲ ਤਾਂ ਹੀ ਆਪਾਂ ਨੂੰ ਸਹੀ ਹੈ ਜੇ। ਸਾਨੂੰ ਠੀਕ ਹੈ, ਇਹ ਨਾਲੇ ਕੁਛ ਅਸੀਂ ਆਏ ਹਾਂ ਦੂਜੀ ਵਾਰੀ, ਸਾਨੂੰ ਸਾਰਾ ਕੁਝ ਪਤਾ, ਇਹ ਪਹਿਲੀ ਵਾਰੀ ਆ ਰਿਹਾ ਨਾ ਥੋੜਾ ਜਿਹਾ ਇਹਨੂੰ। ਨਵਾਂ ਨਵਾਂ ਵਿਊ ਦੇਖਣ ਨੂੰ, ਨਵੇਂ ਨਵੇਂ ਲੋਕ ਦੇਖਣ ਨੂੰ ਸਾਰਾ ਕੁਝ ਨਵਾਂ ਮਿਲ ਰਿਹਾ।
ਹੈਂ?
ਤਾਂ ਥੋੜਾ ਕਨਫਿਊਜ਼ ਹੋਊਗਾ। ਕੋਈ ਨਹੀਂ ਹੌਸਲਾ ਰੱਖ ਬੱਲੀ, ਜਲਦੀ ਪਹੁੰਚਾਵਾਂਗੇ ਤੈਨੂੰ ਉੱਪਰ।
ਹੌਸਲਾ ਪੂਰਾ ਬਾਬੇ ਨੇ ਯਾਰ ਇਹ।
ਦੇਖ ਰਸਤਾ ਕਿੰਨਾ ਸੋਹਣਾ ਆ ਗਿਆ।
ਹਾਂ ਰਸਤਾ ਸੋਹਣਾ। ਆ ਵੀ ਸੋਹਣਾ ਦੇਖ।
ਇਹ ਤਾਂ ਚਲੋ ਹੁੰਦੇ ਹੀ ਨੇ, ਉਹ ਜਾ ਰਹੇ ਨੇ ਨਾਲ ਜਿਹੜੇ ਅੱਗੇ ਤੇਰੇ ਸਾਥੀ। ਚਲੋ ਮਿਲਦੇ ਅੱਗੇ, ਚੜ੍ਹ ਜਾਈਏ ਥੋੜੀ ਜਿਹਾ। ਆ ਹੁਣ ਰੇੜ ਆ ਗਈ ਸਾਰੀ, ਆ ਥੱਲੇ ਉਤਰਦੇ, ਉਹ ਉੱਥੇ ਦੁਕਾਨਾਂ ਨੇ, ਉੱਥੇ ਜਾਣਾ ਹੈ। ਦੋ ਜਾਣੇ ਹੋ ਗਏ ਅਸੀਂ, ਇਹ ਤੇ ਮੈਂ, ਸਾਡਾ ਇੱਕ ਤੀਜਾ ਬੰਦਾ, ਉਹ ਬਹੁਤ ਅੱਗੇ ਲੰਘ ਗਿਆ, ਬਹੁਤ ਜ਼ਿਆਦਾ।
ਉਹ ਅੱਗੇ ਲੰਘ ਗਿਆ। ਝੋਟਾ ਉਹ ਝੋਟਾ।
ਉਹ ਸਾਨੂੰ ਪਹਿਲਾਂ ਹੀ ਕਹਿ ਰਿਹਾ ਸੀਗਾ, ਕਹਿੰਦਾ ਜੇ ਕੋਈ ਅੱਗੇ ਲੰਘ ਗਿਆ ਤਾਂ ਲੰਘ ਜਿਓ, ਖੜੇ ਹੋਣਾ ਕਿਸੇ ਨੂੰ ਡਿੱਕੇ ਹੋਣਾ। ਮੈਂ ਕਿਹਾ ਨਹੀਂ, ਵੀ ਜਿਹਦਾ ਆਏ ਇਕੱਠਿਆਂ ਦਾ ਰਹਿਣਾ ਇਕੱਠੇ ਆ, ਇੰਨੀ ਦੂਰੋਂ ਇਕੱਠੇ ਆਏ ਤਾਂ ਉਰੇ ਵੀ ਇਕੱਠੇ ਹੀ ਰਵਾਂਗੇ।
ਨਹੀਂ ਪਤਾ ਕੀ ਆ ਇਕੱਲੇ ਬੰਦੇ ਨੂੰ ਜ਼ਿਆਦਾ ਔਖਾ ਲੱਗਦਾ ਇਹ ਦੋ ਬੰਦੇ ਹੋਣ ਨਾ।
ਹਾਂ, ਬਾਕੀ ਉਹ ਪਹਿਲਾਂ ਆਇਆ ਹੋਇਆ ਨਾ, ਉਹਨੂੰ ਸਾਰੀ ਚੀਜ਼ ਨੌਲੇਜ ਹੈ। ਮੈਂ ਵੀ ਪਹਿਲਾਂ ਆਇਆ, ਮੈਨੂੰ ਵੀ ਨੌਲੇਜ ਹੈ। ਇਹ ਪਹਿਲੀ ਵਾਰੀ ਆਇਆ ਤੇ ਜਿਹਨੂੰ ਨਹੀਂ ਪਤਾ ਹੁੰਦਾ ਉਹਨੂੰ ਔਖਾ ਹੋ ਜਾਂਦਾ, ਤਾਂ ਇਹਨੂੰ ਅਸੀਂ ਨਾਲ ਰੱਖਿਆ ਵੀ ਔਖਾ ਹੋ ਜਾਊਗਾ ਕਿਤੇ ਇੱਧਰ ਉੱਧਰ ਹੋ ਗਿਆ।
ਆਹੀ ਸਿਕਿਉਰਿਟੀ ਭਰਾ
ਸਾਡੇ ਵਾਰੀ ਅਸੀਂ ਉਹਦੇ ਨਾਲ ਇਕੱਠੇ ਹੋ ਜਾਵਾਂਗੇ, ਉਹਨੂੰ ਤਾਂ ਮੈਨੂੰ ਪਤਾ ਹੈ ਇੱਕ ਦੂਜੇ ਇਕੱਠਾ ਹੋਣਾ। ਬਾਕੀ
ਦੇਖ ਹੁਣ ਅਸੀਂ ਸਿੱਧੀ ਚੜ੍ਹਾਈ ਚੜ੍ਹ ਕੇ ਆਏ ਆ ਜਿਵੇਂ ਹੁਣ ਰੇੜ ਆ ਗਈ ਹੁਣ ਇਹ ਆਰਾਮ ਨਾਲ ਉਤਰੇ ਆ ਰਿਹਾ।
ਹਾਂ ਆਂਦੇ ਹੋਏ ਸਾਰਾ ਰਸਤਾ ਐਵੇਂ ਹੀ ਟੈਨਸ਼ਨ ਨਾ ਲੈ। ਉਹ ਦੇਖੋ ਦੁਕਾਨਾਂ ਆ ਗਈਆਂ ਵਾਧੂ, ਉਹ ਇੱਕ ਸ਼ਹਿਰ ਆ ਗਿਆ ਛੋਟਾ ਜਿਹਾ।
ਉਹ ਆ ਗਿਆ ਪਿੰਡ ਆ ਮੈਨੂੰ ਲੱਗਦਾ ਕੋਈ।
ਅਸੀਂ ਪਹਿਲਾਂ ਪੁੱਲਾ, ਹਾਂ ਪੁੱਲਾ ਸ਼ਹਿਰ ਛੱਡ ਕੇ ਆਏ ਆ, ਉਹ ਆ ਗਏ ਘੱਟੋ ਘੱਟ ਢਾਈ ਇੱਕ ਤਿੰਨ ਕਿਲੋਮੀਟਰ ਸੀ ਆ ਗਏ।
3 ਕਿਲੋਮੀਟਰ ਆ ਗਏ ਹੁਣ।
ਹੁਣ ਉਹ ਇੱਕ ਛੋਟਾ ਜਿਹਾ ਸ਼ਹਿਰ ਹੋਰ ਹੋ ਗਿਆ, ਢਾਈ ਢਾਈ ਤਿੰਨ ਤਿੰਨ ਕਿਲੋਮੀਟਰ ਦਾ ਸ਼ਹਿਰ ਨੇ ਛੋਟੇ ਛੋਟੇ ਜਿਹੇ ਉਰੇ, ਛੋਟੇ ਛੋਟੇ ਜਿਹੇ ਪਿੰਡ ਜੇ। ਸਮਾਨ ਲੈਣ ਨੂੰ ਜੇ ਕਿਸੇ ਨੇ ਕੁਝ ਖਾਣਾ ਪੀਣਾ, ਚਾਹ ਪਰੌਂਠਾ ਮੈਗੀ ਮੁੱਗੀ ਤੇ ਹਜੇ ਨਹੀਂ,
ਅਸੀਂ ਵੀ ਖਾਂਦੇ ਆ ਕੁਛ ਵੈਸੇ। ਵੈਸੇ ਤਾਂ ਸਵੇਰੇ ਖਾਏ ਸੀ ਪਰ ਸਵੇਰੇ 3 ਵਜੇ ਦਾ ਖਾਇਆ ਹੋਇਆ। ਹੁਣ ਭੁੱਖ ਹੀ ਲੱਗ ਜਾਣੀ ਘੰਟੇ ਜ਼ਿਆਦਾ ਨਹੀਂ ਘੰਟੇ ਤੱਕ ਖਾਵਾਂਗੇ ਹਲੇ ਨਹੀਂ ਖਾਂਦੇ।
ਯੈਸ ਹਜੇ ਨਹੀਂ, ਆਪਾਂ ਥੋੜਾ ਅੱਗੇ ਕਰਾਹ 'ਚ ਪੁੱਲ ਆਉਂਦਾ ਹੁੰਦਾ, ਉਦੋਂ ਅੱਧ ਹੋ ਜਾਂਦਾ, ਉੱਥੇ ਖਾਵਾਂਗੇ ਕੁਛ ਥੋੜਾ ਜਿਹਾ ਬੋਡੀ ਵਾਸਤੇ ਹਨਾ। ਬਾਕੀ ਕੋਈ ਚੱਕਰ ਨਹੀਂ, ਚੱਲਦੇ ਆ ਹੌਲੀ ਹੌਲੀ, ਹਜੇ ਤਾਂ ਵਧੀਆ ਸਾਰਾ ਕੁਝ। ਬਾਕੀ ਵਿਊ ਅੱਜ ਵਧੀਆ, ਜੇ ਮੀਂਹ ਪੈ ਰਿਹਾ ਹੁੰਦਾ ਆਹ ਰਸਤਾ ਬਹੁਤ ਸਾਨੂੰ ਤੰਗ ਕਰਦਾ।
ਉਹ ਦਿਖਾਓ ਛੋਟਾ ਜਿਹਾ ਝਰਨਾ ਸਾਡਾ ਜ਼ੂਮ ਹੁੰਦਾ।
ਝਰਨਾ ਉਹ ਇੰਨੀ ਦੂਰ ਤੋਂ ਦਿਖਦਾ ਨਹੀਂ ਹੈਗਾ ਜੀ, ਬਹੁਤ ਛੋਟਾ ਉਹ। ਮੀਂਹ ਪੈ ਰਿਹਾ ਹੁੰਦਾ ਤਾਂ ਫਿਰ ਰਸਤਾ ਥੋੜਾ ਤੰਗ ਕਰਦਾ, ਪਰ ਅੱਜ ਠੀਕ ਹੈ, ਮੀਂਹ ਨਹੀਂ ਹੈਗਾ। ਰਾਤੀ ਪੈ ਗਈ ਥੋੜੀ ਜਿਹੀ ਭੂਰ, ਸਾਨੂੰ ਲੱਗਿਆ ਸੀ ਵੀ ਰੇਨਕੋਟ ਲੈਣੇ ਪੈਣਗੇ, ਪਰ ਠੀਕ ਹੈ।
ਇਕੱਠੇ ਕਰਦੇ ਮੇਰੇ ਤੇ ਮਾਂ ਤੇ ਬੱਦੀ ਦੇ।
ਸਾਈਡ ਹੋਇਆ ਪਾਲੀ, ਉਹ ਆ ਰਹੇ ਨੇ, ਇਹਨਾਂ ਦੀ ਬ੍ਰੇਕਾਂ ਨਹੀਂ ਹੁੰਦੀਆਂ।
ਯਾਰ ਕੋਈ ਭਾਊ ਬ੍ਰੇਕਾਂ ਫੇਲ ਮਹਿਕਮਾ ਇਹ।
ਹਾਂ ਉਹ ਉੱਥੇ ਜਾਣਾ ਸੀ ਕੱਲ੍ਹ ਅਸੀਂ, ਉਹ ਵਾਲੇ ਪਹਾੜਾਂ ਤੇ। ਆ ਜਾ ਆ ਜਾ। ਆ ਜਾ।
ਕਿਆ ਵਿਊ ਆ ਦੇਖ।
ਦੇਖ ਰਹੇ ਵਿਊ ਆਜੋ। ਅਸੀਂ ਆਏ ਦਰਅਸਲ ਪੁਰਾਣੇ ਰਸਤੇ 'ਚ। ਮੈਂ ਪਿਛਲੀ ਵਾਰੀ ਨਵੇਂ ਰਸਤੇ 'ਚ ਆਇਆ ਸੀ ਥੋੜ੍ਹਾ ਦੂਰ ਲੱਗਦਾ ਸੀ, ਉਚਾਈ ਸੀਗੀ ਇਹ ਤੋਂ ਰੇੜ ਸੀਗੀ। ਤੇ ਇਹ ਪੁਰਾਣੇ ਰਸਤੇ ਨਜ਼ਾਰਾ ਦੇਖਣ ਨੂੰ ਮਿਲਿਆ ਸਾਨੂੰ ਇਹ ਵਾਲਾ। ਤੇ ਆਹ ਪੁੱਲ ਹੈ ਜੀ ਪੁਰਾਣੇ ਦਾ। ਆਹ ਛੋਟੀ ਜਿਹੀ ਪੁਲੀ, ਆਹ ਬਾਕੀ ਆਹ ਆ ਗਿਆ ਪੁੱਲ। ਤੁਹਾਨੂੰ ਨਵੇਂ ਰਸਤੇ ਦਾ ਪੁੱਲ ਦਿਖਾਨਾ। ਉਹ ਅੱਗੇ ਉਹ ਜ਼ਿਆਦਾ ਵੱਡਾ ਨਵਾਂ ਬਣਾਇਆ। ਬਹੁਤ ਟਾਈਮ ਦਾ ਬਣਿਆ ਹੋਇਆ, ਹੁਣ ਦਾ ਨਹੀਂ ਨਵਾਂ। ਤੇ ਮਤਲਬ ਅੱਧੇ ਲੋਕ ਉੱਧਰੋਂ ਜਾਂਦੇ, ਅੱਧੇ ਇੱਧਰੋਂ ਜਾਂਦੇ ਨੇ। ਇੱਧਰੋਂ ਸ਼ਾਰਟਕਟ ਪੈ ਜਾਂਦਾ ਥੋੜ੍ਹਾ ਜਿਹਾ। ਬਾਕੀ ਸੁਜੈਸਟ ਕਰਾਂਗੇ, ਮੇਰੇ ਹਿਸਾਬ ਨਾਲ ਤਾਂ ਛੋਟੇ ਰਸਤੇ ਜਾ ਕੇ ਦੇਖਿਓ ਜ਼ਿਆਦਾ। ਹਨਾ ਬਈ?
ਹਾਂ।
ਪੁਰਾਣੇ ਰਸਤੇ ਜਾ ਕੇ ਦੇਖਿਓ, ਮੇਰੇ ਹਿਸਾਬ ਨਾਲ ਸੁਜੈਸਟ ਕਰਾਂਗੇ ਅਸੀਂ ਤਾਂ ਮੈਂ ਕਿਹਾ।
ਪੁਰਾਣਾ ਰਸਤਾ ਠੀਕ ਆ।
ਘੈਂਟ ਹੈ ਵਿਊ ਘੈਂਟ।
ਪਰ ਜਿਹਨੇ ਦਵਾਈ ਵਗੈਰਾ ਲੈਣੀ ਆ ਜਿਹਦਾ ਕੋਈ ਦੁੱਖ ਰਿਹਾ ਮਤਲਬ ਮਾਲਿਸ਼ ਕਰਨੀ ਹੈ ਉਹ ਉਧਰੋਂ ਜਾ ਸਕਦਾ।
ਹਾਂ ਹਾਂ, ਉਹ ਉਧਰੋਂ ਜਾਇਓ, ਉਧਰੋਂ ਜਾ ਸਕਦੇ ਹੋ। ਆਹ ਛੋਟੇ ਪੁਰਾਣੇ ਰਸਤੇ, ਆਹ ਛੋਟਾ ਪੁੱਲ ਹੈ।
ਵੈਸੇ ਏਦਾਂ ਏਦਾਂ ਲੱਗ ਰਿਹਾ ਜਿਵੇਂ ਨਦੀ ਜਮਾਂ ਹੀ ਕੋਲੋਂ ਲੰਘ ਰਹੀ ਹੈ।
ਕੋਲ ਹੀ ਆ ਨਦੀ ਦੇ।
ਵਾਈਬ੍ਰੇਸ਼ਨ ਹੋ ਰਹੀ ਹੈ ਪੂਰੀ ਪਾਣੀ ਦੀ।
ਉਹ ਸੀ ਨਵਾਂ ਪੁੱਲ ਜਿਹੜਾ ਤੁਹਾਨੂੰ ਕਹਿ ਰਹੇ ਸੀ, ਉਹ ਸੀ ਉੱਪਰ। ਉਹ ਤਾਂ ਗਿਆ ਹੋਇਆ ਸੀ ਪਹਿਲਾਂ ਇੱਕ ਵਾਰੀ, ਸੋਚਿਆ ਇਹਦਾ ਵੀ ਨਜ਼ਾਰਾ ਲੈ ਕੇ ਦੇਖੀਏ, ਘੈਂਟ ਚੀਜ਼ ਹੈ। ਬਾਕੀ ਉਰੇ ਕੁਝ ਦੁਕਾਨ ਤੇ ਖਾਂਦੇ ਆ, ਫਿਰ ਮਿਲਦੇ ਆ ਜੀ। ਹਾਫ ਰਸਤੇ ਪਹੁੰਚ ਚੁੱਕੇ ਹਾਂ ਅਸੀਂ ਤੇ ਸਵੇਰੇ ਬਸ ਥੋੜ੍ਹਾ ਨਿਰਣੇ ਕਾਲਜ ਤੋਂ ਬਚਣ ਲਈ ਥੋੜ੍ਹਾ ਇੱਕ ਪ੍ਰਸ਼ਾਦਾ ਖਾ ਕੇ ਤੁਰੇ ਸੀ ਗੁਰਦੁਆਰਾ ਸਾਹਿਬ ਤੋਂ। ਉਸ ਤੋਂ ਬਾਅਦ ਕੁਝ ਖਾਧਾ ਨਹੀਂ ਸੀ ਅੱਜ। ਤਾਂ ਆਹ ਮੁੰਡਾ ਕਰਦਾ ਮੈਨੂੰ ਕਹੀ ਜਾਂਦਾ ਸੀਗਾ ਕੁਝ ਖਾ ਲਈਏ, ਕੁਝ ਖਾ ਲਈਏ। ਤਾਂ ਫਿਰ ਇਹ ਦਰਅਸਲ ਸਵੇਰੇ ਰੋਟੀ ਖਾਂਦਾ ਹੈ, ਮੈਂ ਨਹੀਂ ਖਾਂਦਾ। ਇਹਦਾ ਰੋਟੀ ਦਾ ਟਾਈਮ ਹੋ ਗਿਆ ਸਵੇਰੇ 9-10 ਵਜੇ ਦਾ, ਹਨਾ? ਹਾਂ, ਕਿੰਨੇ ਵਜੇ?
ਹੂੰ ਡੇਲੀ 10 ਵਜੇ ਰੋਟੀ ਆ ਮੇਰੀ।
10 ਵਜੇ ਖਾਂਦਾ ਨਾ? ਤਾਂ ਹੀ ਟਾਈਮ ਕਿੰਨਾ ਹੋ ਗਿਆ ਫੋਨ ਤੇ?
ਹੁਣ ਸਾਢੇ ਨੌ।
9:30। ਬਸ ਇਹਨੂੰ ਪੂਰੇ ਐਗਜ਼ੈਕਟ ਟਾਈਮ ਤੇ ਰੋਟੀ ਖਵਾ ਰਿਹਾ ਉਰੇ, ਜਿਹੜੇ ਘਰੇ ਖਾਂਦਾ ਉਹੀ ਟਾਈਮ ਤੇ। ਪਰ ਸਾਨੂੰ 9:30 ਉਰੇ ਲੱਗ ਨਹੀਂ ਰਹੇ, ਠੀਕ ਹੈ? ਸਾਡੇ ਹਿਸਾਬ ਨਾਲ ਤਾਂ ਸਾਨੂੰ 12 ਕੁ ਵੱਜ ਗਏ ਹੋਣੇ ਐ ਲੱਗ ਰਹੇ ਨੇ।
ਹਾਂ।
ਤੇ ਚਲੋ ਹੁੰਦਾ ਹੈ ਜਦੋਂ ਬੰਦਾ ਬਾਹਰ ਆ ਜਾਂਦਾ ਨਾ, ਬਾਹਰ ਆ ਕੇ ਬੰਦੇ ਨੂੰ ਲੱਗਦਾ ਟਾਈਮ ਦਾ ਥੋੜਾ ਜਿਹਾ ਫ਼ਰਕ।
ਸਾਢੇ ਬਾਰਾਂ ਇੱਕ ਵਜੇ ਤੱਕ ਪਹੁੰਚ ਜਾਵਾਂਗੇ
ਉਹ ਦੇਖੋ ਜਹਾਜ਼ ਆ ਰਿਹਾ ਬਾਕੀ। ਇਹ ਉਹ ਜਾ ਰਿਹਾ। ਬਜਾ ਜਿਹਾ ਲੱਗ ਰਿਹਾ ਛੋਟਾ ਜਿਹਾ ਐਡਾ ਕੁ।
ਦੇਖ ਉਹ ਰਸਤੇ ਤੋਂ ਆਇਆ ਆਪਾਂ ਉਹ ਪਹਾੜ ਤੋਂ ਆਏ
ਉਹ ਪਹਾੜ ਜਿਹੜੇ ਦਿਖ ਰਹੇ ਨੇ, ਅਸੀਂ ਉਧਰੋਂ ਆਏ ਆ। ਤੇ ਅੱਧ ਪਹੁੰਚ ਗਏ, ਅੱਧ ਰਹਿ ਗਿਆ। ਬਸ ਪਤਾ ਲੱਗਿਆ ਸੱਚ ਕਿਵੇਂ ਦਾ ਰਹਿ ਰਿਹਾ ਐਕਸਪੀਰੀਅੰਸ ਤੇਰਾ ਪਹਿਲੀ ਵਾਰੀ ਆ ਰਿਹਾ ਤੂੰ।
ਠੀਕ ਆ ਜਿੰਨਾ ਲੋਕ ਡਰਾਉਂਦੇ ਨੇ ਨਾ ਕਿ ਜਿੰਨੀ ਔਖੀ ਆ ਹਾਂ ਹੈਗੀ ਆ ਔਖੀ ਪਰ ਬੰਦਾ ਆਰਾਮ ਨਾਲ ਆਵੇ। ਹੋ ਜਾਂਦਾ।
ਇੱਕ ਨਾ ਬੰਦਾ ਹੁੰਦੇ ਨੇ ਜਦੋਂ ਪਹਿਲੀ ਪਹਿਲੀ ਵਾਰ ਆਉਂਦੇ ਨੇ ਕਿ ਉਹ ਵੱਡੇ ਵੱਡੇ ਸਟੈਪ ਰੱਖਦਾ, ਭੱਜ ਭੱਜ ਕੇ ਚੜ੍ਹਦਾ। ਉਹ ਗਲਤੀ ਨਾ ਕਰੋ, ਹਨਾ ਛੋਟੇ ਛੋਟੇ ਸਟੈਪ ਰੱਖ ਕੇ ਬੰਦਾ ਆਰਾਮ ਨਾਲ ਆਵੇ। ਅਸੀਂ ਇਹ ਰੁਕਣ ਨੂੰ ਕਹਿ ਰਹੇ ਸੀ ਵਿੱਚ ਮੈਨੂੰ ਰੋਕਿਆ, ਇੱਕ ਦੋ ਥਾਂ ਤੇ ਰੋਕਿਆ, ਪਰ ਜ਼ਿਆਦਾ ਨਹੀਂ ਰੋਕਿਆ, ਠੀਕ ਹੈ। ਹੌਲੀ ਹੌਲੀ ਤੁਰਦੇ ਆਏ, ਸਾਨੂੰ ਰੁਕਣ ਨੂੰ ਲੋੜ ਪਈ ਨਹੀਂ ਰਹੀ ਸਰੀਰ ਨੂੰ, ਸਾਰਾ ਦਾ ਮਤਲਬ ਬੋਡੀ ਚੜ੍ਹਿਆ ਹੀ ਨਹੀਂ ਹੈਗਾ ਜਮਾਂ ਵੀ ਸਾਡੇ, ਸਹੀ ਰਹੀ ਬੋਡੀ ਬਿਲਕੁਲ। ਬਾਕੀ ਠੀਕ ਹੈ ਸਾਰਾ ਕੁਝ ਹੁਣ ਤੱਕ ਤਾਂ ਵਧੀਆ।
ਹੁਣ ਠੰਡ ਲੱਗਣ ਲੱਗ ਗਈ।
ਹੁਣ ਨੇੜੇ ਜਾ ਰਿਹਾ, ਹੁਣ ਟੈਂਪਰੇਚਰ ਦਾ ਫ਼ਰਕ ਪੈ ਰਿਹਾ, ਠੰਡ ਲੱਗਣ ਲੱਗ ਗਈ। ਤੇ ਪਰੌਂਠੇ ਲਵਾਏ ਨੇ ਆਲੂ ਵਾਲੇ, ਖਾਂਦੇ ਆ ਤੇ ਫਿਰ ਮਿਲਦੇ ਆ ਖਾ ਕੇ ਇਸ ਤੋਂ ਬਾਅਦ ਅੱਗੇ ਚੱਲਦੇ ਆ, ਫਿਰ ਮਿਲਦੇ ਆ ਆਪਾਂ ਤੁਹਾਨੂੰ ਅੱਗੇ ਨਾਲ ਹੀ। ਠੀਕ ਹੈ ਜੀ, ਚੱਕੋ ਜੀ, ਖਾਓ ਗਰਮ ਗਰਮ ਪਰੌਂਠਾ। ਸਾਈਜ਼ ਵੱਡਾ ਹੈ, ਵਧੀਆ ਹੈ ਨਾ।
ਵਧੀਆ ਰੱਜ ਜਾਂਗੇ ਹੁਣ ਫਿਰ 3 ਵਜੇ ਤੱਕ ਰੋਟੀ ਤੋਂ ਦੇਖਣ ਦੀ ਲੋੜ ਨਹੀਂ ਹੈਗੀ।
ਇੱਕ ਨਾਲ ਹੀ ਰੱਜ ਜਾਵਾਂਗੇ ਮੇਰੇ ਹਿਸਾਬ ਨਾਲ ਤਾਂ। ਚਲੋ ਆ ਆ ਖਾ ਲਈਏ, ਖਾ ਕੇ ਮਿਲਦੇ ਆ ਫਿਰ, ਨਾਲੇ ਟੇਸਟ ਦੱਸਦੇ ਕਿਵੇਂ ਦਾ ਹੈ। ਵੈਸੇ ਤਾਂ ਪਹਾੜਾਂ 'ਚ ਯਾਰ ਸਾਰਾ ਕੁਝ ਘੈਂਟ ਹੀ ਮਿਲਦਾ ਹੈ। ਖਾਣ ਦਾ ਦਿਲ ਮੈਗੀ ਸੀ, ਪਰ ਮੈਗੀ ਨਹੀਂ ਖਾਣੀ, ਪਰੌਂਠੇ ਨਾਲ ਥੋੜਾ ਰੱਜ ਜੂ। ਮੈਗੀ ਥੋੜਾ ਹਾਂ ਗੁਰਦੁਆਰੇ ਪਹੁੰਚ ਕੇ ਖਾਵਾਂਗੇ ਮੈਗੀ।
ਮੈਗੀ ਉੱਤੇ ਪਹੁੰਚ ਕੇ ਖਾਵਾਂਗੇ ਹੁਣ ਚੜਾਈ ਕਰਨੀ ਆ।
ਪਹਾੜਾਂ ਜਾ ਕੇ ਮੈਗੀ ਨਾ ਖਾਈ ਫਿਰ ਤਾਂ ਸਵਾਦ ਹੀ ਨਹੀਂ ਹੈਗਾ। ਚਲੋ ਖਾ ਲਈਏ, ਫਿਰ ਮਿਲਦੇ ਆ। ਆਜਾ ਆਜਾ ਆਜਾ, ਥੋੜਾ ਹੀ ਰਹਿ ਗਿਆ ਬਸ, ਭੱਜਿਆ ਬਸ, ਰਹਿ ਗਿਆ 1 ਕਿਲੋਮੀਟਰ, ਆਜਾ। ਪਹਿਲੀ ਵਾਰੀ ਆਇਆ, ਉਹਦੇ ਕਰਕੇ ਥੋੜਾ ਜਿਹਾ ਔਖਾ ਹੋ ਰਿਹਾ। ਮੈਨੂੰ ਕਹਿੰਦਾ ਬੈਗ ਫੜ ਲੈ ਮੇਰਾ ਅੱਧੇ ਰਾਹ 'ਚ, ਮੈਂ ਕਿਹਾ ਲਿਆ, ਕੋਈ ਚੱਕਰ ਨਹੀਂ। ਆ ਇੱਕ ਬੈਗ ਮੇਰਾ, ਇੱਕ ਇਹਦਾ, ਦੋਨੇ ਆਪਾਂ ਇਕੱਠੇ ਫੜ ਲਏ। ਹੌਲੀ ਹੌਲੀ ਚੱਲੀ ਜਾਣਾ, ਕੋਈ ਨਹੀਂ ਯਾਰ, ਉਹਨੂੰ ਨਹੀਂ ਪਤਾ ਹੈਗਾ ਇੰਨਾ। ਆਪਾਂ ਆਏ ਹੋਏ ਆ, ਮੈਂ ਥੋੜੀ ਹੌਲੀ ਚੱਲ ਰਿਹਾ, ਠੀਕ ਲੱਗ ਰਿਹਾ ਮੈਨੂੰ। ਜਦੋਂ ਪਹਿਲੀ ਵਾਰੀ ਮੈਂ ਵੀ ਆਇਆ ਸੀ ਨਾ, ਮੈਨੂੰ ਵੀ ਬਹੁਤ ਸਾਹ ਚੜ੍ਹਿਆ ਸੀ, ਪਰ ਹੁਣ ਨਹੀਂ, ਹੁਣ ਠੀਕ ਹੈ। ਹੁਣ ਸਮਝ ਆਇਆ ਕਿਵੇਂ ਕਿਵੇਂ ਚੜ੍ਹਨਾ ਹੈ। ਆ ਜਾ, ਹੌਸਲਾ ਨਾ ਹਾਰ, ਭੱਜਿਆ। ਬਸ ਥੋੜਾ ਹੀ ਰਹਿ ਗਿਆ, ਪਹੁੰਚ ਗਏ।
ਉੱਥੇ ਬੈਠੂੰਗਾ ਮੈਂ।
ਕਿੱਥੇ ਬੈਠੇਗਾ? ਚੱਲ ਚੱਲ ਉੱਪਰ ਚੱਲ, ਕੋਈ ਤਾਂ ਅੱਗੇ ਬੈਠਾ ਹੋਵਾਂਗੇ। ਚੱਲ
ਇਸ ਵਾਰ ਕਰਿਆ ਨਾ ਉਹ।
ਚੱਲ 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 ਚੱਲ। ਮੈਂ ਦੇਖ ਤੇਰੇ ਬਰਾਬਰ ਚੜ੍ਹ ਰਿਹਾ। ਲੈਤਾ ਸਟਾਪ ਕੋਈ?
ਉਹ ਹੈਗੀ ਹੈਲੀਪੈਡ ਵਾਲੀ ਜਗ੍ਹਾ ਜਿੱਥੇ ਮਤਲਬ ਜਹਾਜ਼ ਉਤਰਦਾ, ਜਿਹੜੇ ਬੰਦੇ ਜਹਾਜ਼ 'ਚ ਆਉਂਦੇ ਨੇ ਉੱਥੇ, ਤੇ ਉਹ ਥੋੜ੍ਹਾ ਜਿਹਾ ਮਿਲਟਰੀ ਦੇ ਘਰ ਬਣੇ ਹੋਏ ਨੇ। ਬਾਕੀ ਇੱਥੋਂ ਦੀ ਬਸ ਆਪਾਂ ਨੂੰ ਰਹਿ ਗਿਆ ਅੱਧਾ ਕਿਲੋਮੀਟਰ ਅੱਗੇ ਰਸਤਾ। ਚਲੋ ਮੀਂਹ ਆ ਗਿਆ, ਚਲੀਏ ਫਟਾਫਟ ਅੱਗੇ, ਨਹੀਂ ਤਾਂ ਮੀਂਹ 'ਚ ਗਿੱਲੇ ਹੋ ਕੇ ਔਖਾ ਹੋ ਜਾਊਗਾ। ਗੁਰਦੁਆਰਾ ਸਾਹਿਬ ਪਹੁੰਚਦੇ ਹਾਂ ਹੁਣ, ਥੋੜ੍ਹਾ ਹੀ ਰਹਿ ਗਿਆ। ਭੱਜ ਗਏ ਬੰਦੇ ਅੱਗੇ ਆਪਣੇ ਦੋ। ਮੌਸਮ ਖਰਾਬ ਹੋ ਰਿਹਾ ਇੱਥੇ ਹੁਣ ਥੋੜ੍ਹਾ ਜਿਹਾ। ਉਹ ਦੇਖੋ ਉੱਪਰ ਬੱਦਲ ਕਿਵੇਂ ਆ ਰਹੇ ਨੇ ਬਣ ਕੇ, ਕਾਲੇ ਸ਼ਾਹ ਬੱਦਲ ਬਣ ਰਹੇ ਆ ਪੂਰੇ। ਉਧਰ ਬਰਫ਼ ਹੀ ਬਰਫ਼ ਤੇ ਧੁੱਪ ਪੈ ਰਹੀ ਹੈ। ਉਰੇ ਕੁਝ ਨਹੀਂ ਪਤਾ ਲੱਗਦਾ ਹੁੰਦਾ ਨਾ ਮੌਸਮ ਦਾ, ਉਹ ਇੱਕ ਪਾਸੇ ਧੁੱਪ ਪੈ ਰਹੀ, ਇੱਕ ਪਾਸੇ ਪੂਰਾ ਬੱਦਲ ਬਣਿਆ ਹੋਇਆ। ਚਲੋ ਵਧੀਆ, ਕੁਦਰਤ ਦੇ ਰੰਗ ਨੇ ਨਾ। ਚਲੋ ਹੁਣ ਗੁਰਦੁਆਰਾ ਸਾਹਿਬ ਪਹੁੰਚ ਕੇ ਮਿਲਦੇ ਹਾਂ ਰੂਮ ਰਾਮ ਲੈ ਕੇ। ਪਿੱਠ ਬਹੁਤ ਦੁਖਣ ਲੱਗ ਗਈ ਕਿਉਂਕਿ ਉਹਦਾ ਬੈਗ ਵੀ ਮੇਰੇ ਕੋਲ ਸੀ, ਉਹਦੇ ਕਰਕੇ ਥੋੜ੍ਹੀ ਮੈਨੂੰ ਥਕਾਵਟ ਹੋ ਗਈ ਹੁਣ, ਨਹੀਂ ਤਾਂ ਮੈਂ ਪਹਿਲਾਂ ਠੀਕ ਸੀਗਾ। ਬਾਕੀ ਕੋਈ ਚੱਕਰ ਨਹੀਂ, ਜਦੋਂ ਨਾਲ ਆਈਏ ਨਾ ਤਾਂ ਹੈਲਪ ਕਰਨੀ ਚਾਹੀਦੀ ਹੈ ਬਾਈ। ਆਲੂ ਦੇ ਪਰੌਂਠੇ ਨਾਲ ਮੈਗੀ ਨਾਲ ਚਾਹ। ਉਹ ਬੰਦੇ ਨੂੰ ਕੁਝ ਨਹੀਂ ਲਿਆ ਦਵਾ ਖਵਾ ਰਹੇ, ਮੀਟਰ ਗਿਰ ਗਿਆ ਥੋੜ੍ਹਾ ਜਿਹਾ। ਇਹਦੇ ਵਾਸਤੇ ਬੈਗ 'ਚ ਦਵਾਈਆਂ ਇਕੱਠੀਆਂ ਕਰ ਲਈਆਂ।
ਕਲੱਚ ਪਲੇਟਾਂ ਢਿੱਲੀਆਂ ਹੋ ਗਈਆਂ।
ਉਹ ਪਹਿਲੀ ਵਾਰੀ ਆਇਆ ਨਾ, ਥੋੜ੍ਹਾ ਜਿਹਾ ਉਹਨੂੰ ਔਖਾ ਹੋ ਗਿਆ। ਤੇ ਟਾਈਮ ਹੋ ਗਿਆ ਇੱਧਰ ਹੁਣ 6 ਵੱਜ ਚੁੱਕੇ ਨੇ। ਪਹੁੰਚ ਅਸੀਂ ਗਏ ਸਵੇਰੇ 12:30 ਵਜੇ ਸਹੀ ਗਏ ਸੀ ਉਰੇ। ਕੁਛ ਇਹਦੇ ਬਿਮਾਰ ਹੋਣ ਕਰਕੇ Vlog ਨਹੀਂ ਬਣਿਆ, ਠੀਕ ਹੈ, ਤੇ ਕੁਛ ਅਸੀਂ ਰੈਸਟ ਕਰਨ ਲੱਗ ਗਏ ਸੀ, ਕਮਰਾ ਨਹੀਂ ਮਿਲਿਆ ਸੀ, ਉਹਦੇ ਕਰਕੇ ਰੂਮ ਵਗੈਰਾ ਲੈਂਦੇ ਸਾਨੂੰ ਟਾਈਮ ਲੱਗ ਗਿਆ, ਤਾਂ ਉਸ ਤੋਂ ਬਾਅਦ Vlog ਨਹੀਂ ਬਣਿਆ। Govinddham ਪਹੁੰਚ ਚੁੱਕੇ ਹਾਂ ਅਸੀਂ, ਠੀਕ ਹੈ। ਅੱਧੀ ਰਾਤ ਨੂੰ ਰੈਸਟ ਕਰਾਂਗੇ ਤੇ ਸਵੇਰੇ ਆਪਾਂ ਜਾਵਾਂਗੇ ਸ੍ਰੀ ਹੇਮਕੁੰਟ ਸਾਹਿਬ ਮੇਨ ਗੁਰਦੁਆਰੇ ਮੱਥਾ ਟੇਕਣ। ਕਿਵੇਂ ਦਾ ਪਰੌਂਠਾ? ਬੇਘਰ। ਉਰੇ ਦੇ ਚੀਜ਼ਾਂ ਦੇ ਰਿਵਿਊ ਨਹੀਂ ਦੇ ਸਕਦੇ, ਜੋ ਵੀ ਨੇ ਠੀਕ ਨੇ, ਹੈਨਾ।
ਹੂੰ।
ਬਸ ਇੱਕ ਬੰਦਾ ਨੂੰ ਤੁਸੀਂ ਸਮਝ ਲਓ ਮਜਬੂਰੀ ਨੂੰ ਖਾਣਾ ਪੈਂਦਾ ਬਈ ਸਾਰਾ ਕੁਝ ਬਾਹਰ ਆ ਕੇ।
ਮੌਤ ਨਾਲ ਖੇਡਾਂ ਨੇ ਹੈਂ।
ਮੈਂ ਵੀ ਹਲਕੀ ਫੁਲਕੀ ਮੈਗੀ ਖਾ ਰਿਹਾ ਸੀ ਪਹਿਲਾਂ ਤੁਸੀਂ ਦੇਖਿਆ ਪਰੌਂਠਾ ਖਾਧਾ ਸੀ ਉਦੋਂ, ਉਸ ਤੋਂ ਬਾਅਦ ਕੁਝ ਨਹੀਂ ਖਾਧਾ ਹੈਗਾ ਤੇ ਕੁਝ ਖਾਣ ਦਾ ਦਿਲ ਨਹੀਂ ਕਰ ਰਿਹਾ, ਬਸ ਥੋੜ੍ਹੀ ਜਿਹੀ ਮੈਗੀ ਤਾਂ ਹੀ ਖਾ ਰਿਹਾ। ਚਲੋ ਆਹ ਖਾ ਲਈਏ, ਫਿਰ ਮਿਲਦੇ ਹਾਂ। ਬਾਕੀ ਇਹ Vlog ਆਪਾਂ ਇੱਥੇ ਹੀ ਐਂਡ ਕਰਾਂਗੇ, ਕੱਲ੍ਹ ਵਾਲੇ Vlog 'ਚ ਮਿਲਦੇ ਹਾਂ ਸ੍ਰੀ ਹੇਮਕੁੰਟ ਸਾਹਿਬ।